Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅਕਾਲੀ ਦਲ 'ਚ ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਮੇਰਾ ਖਿਆਲ ਹੈ ਸਰ, ਸਾਡੇ ਸਮਿਆਂ ਦੇ ਵਿੱਚ ਅਸੀਂ ਕਰੀਬ ਸੱਠ ਸਾਲ ਦੇ ਹੋ ਗਏ। ਅੱਜ ਜਿਹੜੀ ਸਿੱਖ ਪੰਥ ਦੀ ਹਾਲਤ ਹੈ, ਅੱਜ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨਾਲ ਜੋ ਕੁਝ ਹੋਇਆ, ਮੇਰਾ ਖਿਆਲ ਇਹਦੋਂ ਵੱਧ ਮਾੜੇ ਦਿਨ ਹੋਰ ਸਿੱਖ ਪੰਥ ਤੇ ਨਹੀਂ ਆ ਸਕਦੇ। ਬਹੁਤ ਹੀ ਗਲਤ ਤਰੀਕੇ ਦੇ ਨਾਲ, ਘਟੀਆ ਤਰੀਕੇ ਦੇ ਨਾਲ ਜਿਹੜਾ ਜਥੇਦਾਰਾਂ ਨੂੰ ਬਦਲਿਆ ਗਿਆ। ਔਰ ਇੱਕ ਗੱਲ ਜਿਹੜੀ ਅਸੀਂ ਕਹਿੰਦੇ ਸੀ ਬਾਰ-ਬਾਰ, ਸਾਡੀ ਜਦੋਂ ਅਸੀਂ ਗੱਲ ਕਹਿੰਦੇ ਹਾਂ ਕਿ ਐਸਜੀਪੀਸੀ ਤੇ ਕਬਜ਼ਾ ਬਾਦਲ ਪਰਿਵਾਰ ਦਾ, ਜਦੋਂ ਅਸੀਂ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆਪਣੇ ਲਿਫਾਫਿਆਂ ਚੋਂ ਕੱਢਦੇ ਆ, ਉਦੋਂ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ। ਹੁਣ ਸਭ ਗੱਲਾਂ ਨੰਗੀਆਂ ਹੋ ਗਈਆਂ। ਇਹੀ ਜਥੇਦਾਰ ਸੀਗੇ ਜਿਨ੍ਹਾਂ ਨੇ ਇੱਕ ਵਾਰ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ। ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀਗਾ, ਉਸ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਯਾਰ, ਅਜੇ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ, ਸੁਣਵਾਈ ਜਿਹੜੀ ਹੋ ਸਕਦੀ ਹੈ। ਪਰ ਆ ਜਿਹੜਾ ਡੇਢ ਦੋ ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ, ਜਿਸ ਢੰਗ ਨਾਲ ਤਿੰਨ ਜਥੇਦਾਰ ਬਦਲੇ ਗਏ, ਸਰ ਮੈਂ ਸਮਝਦਾ ਕਿ ਸਾਡੇ ਸਿੱਖ ਇਤਿਹਾਸ ਲਈ ਇਹ ਬੜਾ ਮਾੜਾ ਦੌਰ ਹੈ। ਔਰ ਇਸ ਮਾੜੇ ਦੌਰ ਲਈ ਕੱਲਾ ਤੇ ਕੱਲਾ ਜ਼ਿੰਮੇਵਾਰ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸੰਸਥਾਵਾਂ ਦੀਆਂ ਜਿਹੜਾ ਜੜ੍ਹਾਂ 'ਚ ਤੇਲ ਦੇ ਕੇ ਰੱਖਤਾ, ਮੈਂ ਇਹ ਮਤਲਬ ਸਮਝ।
ਹੁਣ ਬਗਾਵਤ ਉੱਠਣੀ ਸ਼ੁਰੂ ਹੋਈ, ਕਿਵੇਂ ਦੇਖਦੇ ਜੋ ਮਜੀਠੀਆ ਨੇ ਵਿਰੋਧ ਕਰ?
ਨਹੀਂ, ਬਗਾਵਤ ਸਰ ਦੇਖੋ ਨਾ, ਮਜੀਠੀਆ ਸਾਹਿਬ ਰਿਸ਼ਤੇਦਾਰ ਨੇ, ਬਾਦਲ ਪਰਿਵਾਰ ਪਰਿਵਾਰ ਦੇ ਨੇੜੇ ਨੇ। ਹਰ ਸਿੱਖ ਜਿਹੜਾ, ਮਜੀਠੀਆ ਨਹੀਂ, ਜਿਹੜਾ ਵੀ ਸਿੱਖ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਹਰ ਸਿੱਖ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ। ਲੋਕਾਂ ਦੇ, ਸਿੱਖਾਂ ਦੇ ਹਿਰਦੇ ਜਿਹੜੇ ਉਹ ਛਾਨੀ ਛਾਨੀ ਹੋਏ ਕਿ ਕੀ ਹੋਇਆ। ਸੋ ਮੈਂ ਤਾਂ ਸਮਝਦਾ ਕਿ ਜਿਹੜਾ ਵੀ ਸਿੱਖ ਹੈ ਸਹੀ ਮਾਇਨਿਆਂ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਵਿੱਚ ਬਾਦਲ ਪਰਿਵਾਰ ਦੇ ਖਿਲਾਫ ਜਿਹੜਾ ਖੜਨਾ ਚਾਹੀਦਾ। ਬਾਦਲ ਪਰਿਵਾਰ ਨੇ ਜੋ ਕੁਝ ਕੀਤਾ ਹੈ, ਇਹ ਬਹੁਤ ਹੀ ਘਟੀਆ ਕੰਮ ਜਿਹੜਾ ਕੀਤਾ। ਠੀਕ ਹੈ, ਉਹਨਾਂ ਦੇ ਖਿਲਾਫ ਬਗਾਵਤ, ਜਿਹੜੇ ਵੀ ਜਿਹੜੇ ਵੀ ਸਰ ਅਸੂਲੀ, ਜਿਨ੍ਹਾਂ ਦੀ ਅਣਖ ਆ, ਜਿਹੜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਸਤਿਕਾਰ ਕਰਦੇ ਆ, ਉਹ ਸਭ ਬੰਦੇ ਬਾਦਲ ਪਰਿਵਾਰ ਨੂੰ ਛੱਡ ਜਾਣਗੇ। ਤੁਸੀਂ ਦੇਖਿਓ ਦੋ ਚਾਰ ਦਿਨ ਦੇ ਵਿੱਚ ਕੀ ਕੀ, ਕੀ ਬਣਦਾ। ਸਾਰੇ ਸਾਰੇ ਸਭ ਲੋਕ ਜਿਹੜਾ ਛੱਡ ਜਾਣਗੇ।